ਸਤਿ ਸ੍ਰੀ ਅਕਾਲ ਸਾਰੀ ਫੈਮਿਲੀ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਜੋ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ। ਉਮੀਦ ਕਰਦੀ ਹਾਂ ਤੁਸੀਂ ਵੀਡੀਓ ਨੂੰ ਲਾਈਕ ਕਰੋਗੇ, ਜੇ ਪਸੰਦ ਆਵੇ ਤਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਸੋ ਅੱਜ ਆਪਾਂ ਗੱਲ ਕਰਦੇ ਹਾਂ ਸੁੱਖ ਤੇ ਦੁੱਖ ਦੀ। ਇਹ ਦੋਨੇ ਭਰਾ ਹਨ। ਜੇ ਸੁੱਖ ਆਉਂਦਾ ਹੈ ਤਾਂ ਬੰਦੇ ਤੇ ਦੁੱਖ ਵੀ ਆਉਂਦੇ ਹਨ, ਜੇ ਦੁੱਖ ਆਉਂਦਾ ਹੈ ਤਾਂ ਸੁੱਖ ਵੀ ਆਉਂਦੇ ਹਨ। ਜੇ ਰਾਤ ਹੁੰਦੀ ਆ ਤਾਂ ਦਿਨ ਵੀ ਚੜ੍ਹਦਾ। ਇਸ ਕਰਕੇ ਜੇ ਤੁਹਾਡੇ ਤੇ ਦੁੱਖ ਆਉਂਦੇ ਆ ਤਾਂ ਦੁੱਖਾਂ ਤੋਂ ਘਬਰਾਉਣਾ ਨਹੀਂ ਚਾਹੀਦਾ, ਦੁੱਖਾਂ ਤੋਂ ਭੱਜਣਾ ਨਹੀਂ ਚਾਹੀਦਾ, ਉਹਨਾਂ ਦਾ ਤੁਹਾਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ। ਕਿਉਂਕਿ ਜੋ ਸੁੱਖ ਦੁੱਖ ਹਨ ਇਨਸਾਨਾਂ ਤੇ ਹੀ ਆਉਂਦੇ ਹਨ, ਮੁਰਦਿਆਂ ਤੇ ਤਾਂ ਕਦੇ ਸੁੱਖ ਦੁੱਖ ਆਏ ਨਹੀਂ। ਜੀਂਦੀਆਂ ਜਾਨਾਂ ਤੇ ਹੀ ਦੁੱਖ ਸੁੱਖ ਆਉਂਦੇ ਹਨ। ਇਹਨਾਂ ਦੇ ਨਾਲ ਨਿਪਟਣ ਵਾਸਤੇ ਤੁਹਾਨੂੰ ਬਹੁਤ ਵੱਡੀ ਹਿੰਮਤ, ਹੌਸਲਾ ਕਰਨਾ ਪਊਗਾ। ਜੇ ਤੁਸੀਂ ਦੁੱਖਾਂ ਤੋਂ ਘਬਰਾ ਕੇ ਆਪਣੇ ਆਪ ਨੂੰ ਰੋਗ ਲਵਾ ਰਹੇ ਹੋ, ਡਿਪਰੈਸ਼ਨ 'ਚ ਜਾ ਰਹੇ ਹੋ, ਦੁਖੀ ਹੋ ਰਹੇ ਹੋ, ਵੈਸੇ ਸਾਰੀ ਦੁਨੀਆ ਕਿਸੇ ਨਾ ਕਿਸੇ ਗੱਲੋਂ ਦੁਖੀ ਤਾਂ ਜ਼ਰੂਰ ਹੁੰਦੀ ਆ। ਚਾਰੇ ਪਾਸਿਓਂ ਅੱਜ ਤਾਈਂ ਦੇਖਿਆ ਕੋਈ ਸੁਖੀ ਨਹੀਂ ਹੁੰਦਾ, ਸਾਰੀ ਦੁਨੀਆ ਹੀ ਦੁਖੀ ਆ। ਨਾਨਕ ਦੁਖੀਆ ਸਭ ਸੰਸਾਰ। ਰੱਬ ਕਿਸੇ ਨੂੰ ਕਿਸੇ ਪਾਸਿਓਂ ਸੁੱਖ ਦਿੰਦਾ, ਕਿਸੇ ਨੂੰ ਕਿਸੇ ਪਾਸਿਓਂ, ਕਿਸੇ ਨਾ ਕਿਸੇ ਪਾਸਿਓਂ ਹਰ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਦੁੱਖ ਜ਼ਰੂਰ ਹੁੰਦੇ ਹਨ, ਪਰ ਕੋਈ ਨਹੀਂ ਦੱਸਦਾ। ਪਰ ਅੰਦਰੇ ਅੰਦਰ ਉਹਨਾਂ ਦੇ ਕਿਸੇ ਦੇ ਲੁਕੇ ਦੁੱਖ ਹੁੰਦੇ ਹਨ, ਕਿਸੇ ਦੇ ਸਾਹਮਣੇ ਆ ਜਾਂਦੇ ਹਨ, ਪਰ ਸੁਖੀ ਤਾਂ ਕੋਈ ਵੀ ਨਹੀਂਗਾ। ਸੁਖੀ ਉਹ ਹੈ ਜਿਹੜਾ ਨਾਮ ਜਪਦਾ, ਰੱਬ ਦਾ ਨਾਮ ਲੈਂਦਾ, ਉਹਨਾਂ ਦੇ ਜੋ ਦੁੱਖ ਹਨ ਉਹ ਵੀ ਸੁੱਖਾਂ ਵਿੱਚ ਬਦਲ ਜਾਂਦੇ ਹਨ। ਸੋ ਕੋਈ ਧੀ ਵੱਲੋਂ ਦੁਖੀ ਆ, ਕੋਈ ਪੁੱਤ ਵੱਲੋਂ ਦੁਖੀ ਆ, ਕੋਈ ਨੂੰਹ ਵੱਲੋਂ ਦੁਖੀ ਆ, ਕੋਈ ਕਿਸ ਤਰ੍ਹਾਂ, ਮਤਲਬ ਕਿਸੇ ਦਾ ਪੁੱਤ ਮਾੜਾ ਨਿਕਲ ਗਿਆ, ਨਸ਼ਿਆਂ ਤੇ ਲੱਗ ਗਿਆ ਜਾਂਦਾ। ਮਾਪੇ ਤਾਂ ਜੀਂਦੇ ਜੀ ਮਰ ਜਾਂਦੇ ਹਨ ਜੇ ਉਹਨਾਂ ਦਾ ਪੁੱਤਰ ਨਸ਼ਿਆਂ ਤੇ ਲੱਗ ਜਾਵੇ। ਇਸ ਵਾਸਤੇ ਮੈਂ ਆਪਣੇ ਭਰਾਵਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਨਸ਼ਿਆਂ ਤੋਂ ਹਮੇਸ਼ਾ ਬਚ ਕੇ ਰਹਿਣਾ, ਨਸ਼ਿਆਂ ਤੋਂ ਦੂਰ ਰਹਿਣਾ, ਤੁਹਾਡੀ ਜ਼ਿੰਦਗੀ ਬਰਬਾਦ ਕਰ ਦਿੰਦੇ ਹਨ। ਮਾਂ ਪਿਓ ਤੁਹਾਨੂੰ ਇੰਨੇ ਅਰਮਾਨਾਂ ਦੇ ਨਾਲ ਜਨਮ ਦਿੰਦਾ, ਇੰਨੇ ਚਾਵਾਂ ਦੇ ਨਾਲ ਪਾਲਦਾ, ਜੇ ਤੁਸੀਂ ਆਪਣੀ ਐਡੀ ਹੀਰੇ ਵਰਗੀ ਜ਼ਿੰਦਗੀ ਨੂੰ ਨਸ਼ਿਆਂ ਦੇ ਵਿੱਚ ਗਵਾ ਲਓਗੇ ਤਾਂ ਮਾਪੇ ਤਾਂ ਜਿਉਂਦੇ ਜੀ ਮਰ ਜਾਂਦੇ ਹਨ। ਬਾਕੀ ਮਾਪਿਆਂ ਦੀ ਜਿੱਤ ਉਦੋਂ ਹੁੰਦੀ ਆ ਜਦੋਂ ਬੱਚੇ ਚੰਗੀ ਔਲਾਦ ਬਣ ਕੇ ਨਿਕਲਦੇ ਹਨ। ਵੱਡੇ ਹੋ ਕੇ ਛੋਟੇ ਬੱਚੇ ਤਾਂ ਆਪਾਂ ਝਿੜਕਦੇ ਹਾਂ, ਕੁੱਟਦੇ ਹਾਂ, ਮਾਰਦੇ ਹਾਂ, ਡਾਂਟਦੇ ਵੀ ਹਾਂ, ਪਰ ਜਦੋਂ ਬੱਚੇ ਵੱਡੇ ਹੋ ਜਾਂਦੇ ਅਸਲੀ ਰੂਪ ਉਹਨਾਂ ਦਾ ਉਦੋਂ ਸਾਹਮਣੇ ਆਉਂਦਾ। ਜਿਨ੍ਹਾਂ ਦੇ ਪੁੱਤਰ ਚੰਗੇ ਨਿਕਲਦੇ ਹਨ, ਕਾਬਲ ਨਿਕਲਦੇ ਹਨ, ਉਹਨਾਂ ਦਾ ਇਸ ਸਮਾਜ ਤੇ, ਇਸ ਦੁਨੀਆ ਤੇ, ਸਰੀਕੇ ਭਾਈਚਾਰੇ ਵਿੱਚ, ਸਾਰਿਆਂ ਦੇ ਵਿੱਚ ਜਿੱਤ ਹੋ ਜਾਂਦੀ ਆ। ਤੇ ਜਿਨ੍ਹਾਂ ਦੇ ਪੁੱਤਰ ਮਾੜੇ ਨਿਕਲਦੇ ਹਨ, ਉਹਨਾਂ ਦੀ ਦੁਨੀਆ ਦੇ ਵਿੱਚ ਹਾਰ ਹੋ ਜਾਂਦੀ ਆ। ਆਪਣੇ ਭਾਈਚਾਰੇ ਦੇ ਵਿੱਚ ਵੀ ਆਪਣੀਆਂ ਨਜ਼ਰਾਂ ਚੁੱਕ ਕੇ ਉਹ ਮਾਪਾ ਨਹੀਂ ਦੇਖ ਸਕਦਾ। ਇਹ ਸੱਚਾਈ ਆ। ਇਸ ਵਾਸਤੇ ਮਾਂ-ਪਿਓ ਦੀ ਜਿੱਤ ਹਾਰ ਬੱਚਿਆਂ ਦੇ ਹੱਥ ਦੇ ਵਿੱਚ ਹੁੰਦੀ ਆ। ਸੋ ਮੈਂ ਉਮੀਦ ਕਰਦੀ ਆ ਕਿ ਮੇਰੀ ਜੋ ਵੀਡੀਓ ਆ, ਉਹ ਸਾਰੇ ਮੇਰੇ ਭੈਣ ਭਰਾ ਦੇਖ ਰਹੇ ਹਨ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੋ, ਮਾੜੀ ਸੰਗਤ ਤੋਂ ਬਚ ਕੇ ਰਹੋ। ਅੱਜ ਕੱਲ੍ਹ ਤਾਂ ਲੋਕ ਬਗਾਨੇ ਪੁੱਤਾਂ ਨੂੰ ਨਸ਼ਿਆਂ ਦੇ ਉੱਤੇ ਲਾ ਦਿੰਦੇ ਹਨ, ਜਾਣ ਬੁੱਝ ਕੇ ਲਾ ਦਿੰਦੇ ਹਨ, ਕੋਈ ਆਪਣੀ ਪੁਰਾਣੀ ਦੁਸ਼ਮਣੀ ਕੱਢਣ ਦੇ ਮਾਰੇ। ਕਈ ਮਿੱਠੀ ਹੋ ਕੇ ਛੁਰੀ ਮਾਰਦੇ ਹਨ, ਕਈ ਲੋਕ ਮਿੱਠੇ ਹੋ ਕੇ ਤੁਹਾਡੀਆਂ ਜੜ੍ਹਾਂ ਕੱਟਦੇ ਆ, ਕਈ ਤੁਹਾਡੇ ਬੋਲ ਬਾਣੀ ਕਰਕੇ ਜੋ ਮਿੱਠੇ ਬਣ ਕੇ ਤੁਹਾਡੀਆਂ ਜੜ੍ਹਾਂ ਵੱਢਦੇ ਹਨ, ਉਹ ਖਤਰਨਾਕ ਸੱਪ ਹੁੰਦੇ ਹਨ। ਇਹੋ ਜਿਹੇ ਸੱਪਾਂ ਤੋਂ ਬਚ ਕੇ ਰਹਿਣਾ ਚਾਹੀਦਾ। ਦੁਨੀਆ ਕਈ ਤਰ੍ਹਾਂ ਦੀ ਹੁੰਦੀ ਹੈ, ਪਰ ਉਹ ਬਖਸ਼ੇ ਤਾਂ ਨਹੀਂ ਜਾਂਦੇ ਜੋ ਇਸ ਤਰ੍ਹਾਂ ਕਰਦੇ ਹਨ। ਪਰ ਇੱਕ ਗੱਲ ਆ ਕਿ ਇਹੋ ਜਿਹੇ ਲੋਕਾਂ ਤੋਂ ਹਮੇਸ਼ਾ ਬਚ ਕੇ ਰਹੋ। ਕਈ ਲੋਕ ਮੂੰਹ ਦੇ ਮਿੱਠੇ ਹੁੰਦੇ ਹਨ, ਦਿਲ ਵਿੱਚ ਛੁਰੀਆਂ ਰੱਖਦੇ ਹਨ। ਇਹੋ ਜਿਹੇ ਲੋਕਾਂ ਤੋਂ ਵੀ ਬਚ ਕੇ ਰਹਿਣਾ ਚਾਹੀਦਾ। ਜੋ ਬੰਦਾ ਮੂੰਹ ਤੇ ਤੁਹਾਨੂੰ ਗੱਲ ਕਹਿੰਦਾ, ਜੋ ਵੀ ਤੁਹਾਨੂੰ ਗੁੱਸਾ ਲੱਗੇ ਨਾ ਲੱਗੇ, ਉਹ ਬੰਦਾ ਹਮੇਸ਼ਾ ਦਿਲ ਦਾ ਸਾਫ਼ ਹੁੰਦਾ। ਬੰਦੇ ਦੀ ਪਰਖ ਕਿਵੇਂ ਕਰਨੀ ਆਪਾਂ? ਬੰਦੇ ਦੀ ਪਰਖ ਆਪਾਂ ਇਸ ਤਰ੍ਹਾਂ ਹੀ ਕਰ ਸਕਦੇ ਹਾਂ, ਜੇ ਤੁਹਾਡਾ ਲਾਗੇ ਕੋਈ ਸਹੇਲੀ ਆ, ਦੋਸਤ ਆ, ਯਾਰ ਬੇਲੀ ਆ ਤੁਹਾਡਾ, ਜੇ ਤੁਹਾਨੂੰ ਚੰਗੀ ਮੱਤ ਦੇ ਰਿਹਾ, ਸਹੀ ਰਸਤੇ ਤੇ ਲੈ ਕੇ ਜਾ ਰਿਹਾ, ਫਿਰ ਤਾਂ ਉਹ ਤੁਹਾਡਾ ਸੱਚਾ ਮਿੱਤਰ ਆ, ਉਹ ਤੁਹਾਨੂੰ ਗਲਤ ਕਰਨ ਤੋਂ ਰੋਕੂਗਾ। ਤੇ ਜੇ ਤੁਹਾਡਾ ਦੁਸ਼ਮਣ ਤੁਹਾਡੇ ਨਾਲ ਵੈਰ ਕੱਢਣਾ ਚਾਹੁੰਦਾ, ਉਹ ਤੁਹਾਨੂੰ ਪੁੱਠੀ ਮੱਤ ਦੇਵੇਗਾ, ਪੁੱਠੇ ਕੰਮਾਂ ਦੇ ਵਿੱਚ ਤੁਹਾਡੀ ਸਪੋਰਟ ਕਰੂਗਾ, ਨਸ਼ਿਆਂ ਪੱਤਿਆਂ ਦੇ ਵਿੱਚ ਤੁਹਾਡਾ ਸਪੋਰਟ ਕਰੂਗਾ। ਇੱਕ ਆਪਣਾ ਕੰਮ ਆ ਆਪਣੇ ਬੱਚੇ ਨੂੰ ਚੰਗੇ ਸੰਸਕਾਰ ਦੇਣਾ, ਬਾਕੀ ਆਪਣੀ ਕਿਸਮਤ ਹੁੰਦੀ ਹੈ ਕਿ ਆਪਣਾ ਬੱਚਾ ਕਿਸ ਤਰ੍ਹਾਂ ਦਾ ਨਿਕਲੂਗਾ, ਲਾਇਕ ਨਿਕਲਦਾ ਜਾਂ ਨਲਾਇਕ ਨਿਕਲਦਾ। ਬਾਕੀ ਆਪਣੇ ਕਰਮਾਂ ਦੇ ਵੀ ਹਿਸਾਬ ਕਿਤਾਬ ਹੁੰਦੇ ਹਨ, ਜੋ ਆਪਾਂ ਬੀਜਦੇ ਹਨ ਉਹ ਆਪਣੇ ਅੱਗੇ ਵੀ ਆਉਂਦਾ ਹੈ। ਜਿਸ ਤਰ੍ਹਾਂ ਦੀ ਆਪਣੀ ਸੋਚ ਹੁੰਦੀ ਆ, ਆਪਣੇ ਆਪਣੇ ਨਾਲ ਵੀ ਅੱਗੇ ਉਸ ਤਰ੍ਹਾਂ ਹੀ ਹੁੰਦਾ। ਇਸ ਵਾਸਤੇ ਸਾਨੂੰ ਸਾਰੇ ਹੀ ਕਰਮ A to Z ਸੋਚ ਸਮਝ ਕੇ ਹੀ ਕਰਨੇ ਚਾਹੀਦੇ ਹਨ। ਦੁਨੀਆਦਾਰੀ ਵਾਸਤੇ ਦੇਖਣ ਨੂੰ ਚਾਹੇ ਜਿੱਦਾਂ ਮਰਜ਼ੀ ਲੱਗੇ, ਜੇ ਤੁਹਾਡੇ ਦਿਲ ਵਿੱਚ ਉਸ ਚੀਜ਼ ਬਾਰੇ ਸਹੀ ਨੀਅਤ ਆ ਤਾਂ ਤੁਹਾਨੂੰ ਕੋਈ ਕਰਮਾਂ ਦਾ ਲੇਖਾ ਜੋਖਾ ਨਹੀਂ ਦੇਣਾ ਪੈਂਦਾ। ਬਾਕੀ ਜੇ ਤੁਹਾਡੀ ਦਿਲ ਸਾਫ਼ ਆ, ਨੀਅਤ ਸਾਫ਼ ਆ, ਤਾਂ ਤੁਹਾਨੂੰ ਕੋਈ ਵੀ ਕਰਮਾਂ ਦੇ ਹਿਸਾਬ ਕਿਤਾਬ ਨਹੀਂ ਦੇਣੇ ਪੈਣੇ। ਹਮੇਸ਼ਾ ਗੱਲ ਕਹੋ, ਮੂੰਹ ਤੇ ਕਹੋ, ਦਿਲ ਵਿੱਚ ਕਦੇ ਨਾ ਗੱਲ ਰੱਖੋ। ਜੋ ਵੀ ਗੱਲ ਆ ਉਸ ਨੂੰ ਲੁਕੋ ਕੇ ਨਾ ਰੱਖੋ।
ਇੱਕ ਜੋ ਇਨਸਾਨ ਤੁਹਾਡੇ ਸਾਹਮਣੇ ਅੱਖ 'ਚ ਅੱਖ ਪਾ ਕੇ ਗੱਲ ਕਰਦਾ, ਉਹ ਇਨਸਾਨ ਬਹੁਤ ਵਧੀਆ ਇਨਸਾਨ ਹੁੰਦਾ। ਜੋ ਇਨਸਾਨ ਤੁਹਾਡੇ ਨਾਲ ਗੱਲ ਕਰਦੇ ਵਕਤ ਅੱਖ ਚੁਰਾ ਕੇ ਗੱਲ ਕਰੂਗਾ, ਤੁਹਾਡੇ ਗਿੱਟਿਆਂ ਵੱਲ ਝਾਕ ਕੇ ਗੱਲ ਕਰਦਾ, ਉਹ ਇਨਸਾਨ ਕੋਬਰਾ ਸੱਪ ਹੁੰਦਾ, ਬਹੁਤ ਖਤਰਨਾਕ ਇਸ ਤਰ੍ਹਾਂ ਦਾ ਬੰਦਾ ਹੁੰਦਾ। ਚਾਹੇ ਉਹ ਕਿੰਨਾ ਵੀ ਵਧੀਆ ਲੱਗੇ ਤੁਹਾਨੂੰ, ਕਿੰਨਾ ਵੀ ਮਿੱਠਾ ਬੋਲੇ। ਜੋ ਚੰਗਾ ਇਨਸਾਨ ਹੁੰਦਾ ਉਹ ਤੁਹਾਡੇ ਚੰਗੇ ਮਾੜੇ ਦੇ ਨਾਲ ਹਮੇਸ਼ਾ ਤੁਹਾਡਾ ਸਾਥ ਦਿੰਦਾ, ਕਦੇ ਤੁਹਾਡਾ ਸਾਥ ਨਹੀਂ ਛੱਡਦਾ। ਤੇ ਜੋ ਸਵਾਰਥੀ ਲੋਕ ਹੁੰਦੇ ਹਨ, ਉਹ ਤੁਹਾਡੇ ਤੇ ਮਾੜਾ ਟਾਈਮ ਆਉਣ ਤੇ, ਤੁਹਾਡੇ ਤੇ ਦੁੱਖ ਹੋਣ ਤੇ ਉਹ ਤੁਹਾਡਾ ਸਾਥ ਛੱਡ ਕੇ ਭੱਜ ਜਾਂਦੇ ਹਨ। ਬਾਕੀ ਇਸ ਦੁਨੀਆ ਤੇ ਜੋ ਅਸਲ ਵਿੱਚ ਸੁਖੀ ਇਨਸਾਨ ਆ, ਉਹ ਜੋ ਅੰਦਰੋਂ ਸੁਖੀ ਆ, ਮਨ ਤੋਂ ਸੁਖੀ ਆ, ਮਨ ਵਿੱਚ ਖੁਸ਼ੀਆਂ ਦੇ ਫੁਰਨੇ ਉਹਦੇ ਹਮੇਸ਼ਾ ਬਣੇ ਰਹਿੰਦੇ ਹਨ। ਅਸਲ ਸੁਖੀ ਉਹੀ ਹੁੰਦਾ। ਬਾਕੀ ਦਿਖਾਵੇ ਵਾਸਤੇ ਸੁਖੀ ਬਣ ਕੇ ਵਿਖਾਉਣਾ ਜਾਂ ਦੁਨੀਆ ਨੂੰ ਸੁਖੀ ਬਣ ਕੇ ਵਿਖਾਉਣਾ, ਉਹਨੂੰ ਆਪਾਂ ਸੁਖੀ ਨਹੀਂ ਕਹਿ ਸਕਦੇ। ਚਾਹੇ ਆਪਣੇ ਕੋਲੇ ਕਿੰਨਾ ਮਰਜ਼ੀ ਪੈਸਾ, ਗੱਡੀਆਂ, ਜੋ ਮਰਜ਼ੀ ਆਪਣੇ ਕੋਲੇ, ਪਰ ਜੇ ਆਪਾਂ ਨੂੰ ਅੰਦਰੂਨੀ ਸੁੱਖ ਨਹੀਂ ਮਿਲਦਾ, ਸੋ ਜੋ ਅੰਦਰ ਦਾ ਸੁੱਖ ਆ, ਜੋ ਮਨ ਦਾ ਸੁੱਖ ਆ, ਉਹ ਆਪਾਂ ਨੂੰ ਰੱਬ ਦੇ ਨਾਲ ਜੁੜ ਕੇ ਹੀ ਪ੍ਰਾਪਤ ਹੋਣਾ। ਸੋ ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਸਲਾਹ ਦਊਂਗੀ ਕਿ ਰੱਬ ਦੇ ਨਾਲ ਜੁੜੋ, ਪਰਮਾਤਮਾ ਦੇ ਨਾਲ ਜੁੜੋ, ਪੂਰਾ ਵਿਸ਼ਵਾਸ ਰੱਖੋ ਪਰਮਾਤਮਾ ਦੇ ਉੱਤੇ, ਤੇ ਤੁਹਾਡੇ ਸੁੱਖ ਦੁੱਖ ਵਿੱਚ ਹਮੇਸ਼ਾ ਉਹ ਸਾਥ ਦੇਊਗਾ, ਤੁਹਾਡੇ ਦੁੱਖਾਂ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਟਾਲ ਦੇਊਗਾ। ਇੰਨਾ ਵਿਸ਼ਵਾਸ ਰੱਖੋ। ਬਾਕੀ ਜੇ ਤੁਹਾਡੇ ਤੇ ਦੁੱਖ ਹੁੰਦੇ ਆ, ਪੁੱਠੇ ਪਾਸੇ ਨਾ ਜਾਓ। ਮੈਂ ਮੇਰੀਆਂ ਨਜ਼ਰਾਂ ਦੇ ਸਾਹਮਣੇ ਮੈਂ ਲੋਕਾਂ ਨੂੰ ਦੇਖਦੀ ਆ, ਉਹਨਾਂ ਤੇ ਦੁੱਖ ਤਕਲੀਫ ਆਉਂਦੇ ਆ, ਕਦੀ ਕਿਸੇ ਕੋਲੇ ਜਾਂਦੇ, ਕਦੀ ਕਿਸੇ ਕੋਲੋਂ, ਕਿ ਤੁਹਾਡੇ ਉਹ ਦੁੱਖ ਹਰ ਲੈਣਗੇ? ਮੈਂ ਇਹੋ ਜਿਹੇ ਲੋਕਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਉਹ ਤੁਹਾਡੇ ਦੁੱਖ ਕੱਟ ਦੇਣਗੇ? ਜਿਹੜੇ ਤੁਹਾਡੇ ਦੁੱਖ ਰੱਬ ਨੇ ਕੱਟਣੇ, ਉਹ ਕੋਈ ਬੰਦਾ ਦੁੱਖ ਨਹੀਂ ਤੁਹਾਡੇ ਕੱਟ ਸਕਦਾ। ਜੇ ਤੁਹਾਡੇ ਤੇ ਦੁੱਖ ਆਉਂਦੇ ਆ, ਮੈਂ ਅਰਦਾਸ ਕਰੋ ਪਰਮਾਤਮਾ ਦੇ ਅੱਗੇ, ਅਰਦਾਸ ਕਰਕੇ ਦੇਗ ਕਰਕੇ ਦੇਗ ਵਰਤਾ ਦਿਓ, ਆਪਣੇ ਆਪ ਸਾਰੇ ਦੁੱਖਾਂ ਨੇ ਤੁਹਾਡੇ ਤੋਂ ਦੂਰ ਚਲੇ। ਤੇ ਕਈ ਲੋਕਾਂ ਦੀ ਆਦਤ ਹੁੰਦੀ ਆ ਦੁੱਖਾਂ ਨੂੰ ਦੂਰ ਕਰਨ ਵਾਸਤੇ ਬੰਦਿਆਂ ਕੋਲੇ ਭੱਜਦੇ ਆ। ਉਹ ਕੀ ਉਹਨਾਂ ਨੇ ਵੀ ਆਪਣੀ ਖੇਡ ਬਣਾਈ ਹੁੰਦੀ ਆ, ਇੱਕ ਵਾਰੀ ਤੁਹਾਡੇ ਕੁਛ ਨਾ ਕੁਛ ਕਰ ਦਿੰਦੇ, ਫੇਰ ਤੁਹਾਡੇ ਘੁੰਮ ਘੁਮਾ ਕੇ ਚੱਕਰੀ, ਪਰ ਤੁਹਾਨੂੰ ਮਾਨਸਿਕ ਸ਼ਾਂਤੀ ਨਹੀਂ ਮਿਲਦੀ ਇਹਨਾਂ ਚੀਜ਼ਾਂ ਦੇ ਨਾਲ। ਜਾਨੂੰ ਲੋਕ ਬਹੁਤ ਮਤਲਬ ਭਟਕੇ ਹੋਏ ਆ, ਜਿਨ੍ਹਾਂ ਨੂੰ ਮਤਲਬ ਇਹਨਾਂ ਚੀਜ਼ਾਂ ਦੇ। ਗੁਰਬਾਣੀ ਪੜ੍ਹਾਂਗੇ ਆਪਾਂ ਨੂੰ ਗਿਆਨ ਆਊਗਾ। ਜਦੋਂ ਆਪਾਂ ਗੁਰਬਾਣੀ ਦੇ ਲੜ ਹੀ ਨਹੀਂ ਲੱਗਦੇ, ਆਪਾਂ ਨੂੰ ਗਿਆਨ ਕੀ ਆਊਗਾ? ਆਪਾਂ ਨੂੰ ਕੁਝ ਪਤਾ ਹੀ ਨਹੀਂਗਾ ਗੁਰਬਾਣੀ ਕੀ ਕਹਿ ਰਹੀ ਆ। ਗੁਰਬਾਣੀ ਦੀ ਡੂੰਘਾਈ ਤੱਕ ਜਾਈਏ। ਜੇ ਤੁਸੀਂ ਗੁਰਬਾਣੀ ਨਹੀਂ ਪੜ੍ਹ ਸਕਦੇ, ਜਿੱਥੇ ਗੁਰਬਾਣੀ ਚੱਲਦੀ ਹੈ ਤੁਸੀਂ ਉੱਥੇ ਪਹੁੰਚੋ, ਗੁਰਬਾਣੀ ਪੜ੍ਹੋ, ਕੋਈ ਕਥਾ ਕੀਰਤਨ ਸੁਣੋ। ਆਪਾਂ ਨੂੰ ਗੁਰੂ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਆ, ਫਿਰ ਆਪਾਂ ਦੂਜੇ ਪਾਸੇ ਕਿਉਂ ਭੱਜ ਰਹੇ ਹਾਂ?
ਮੈਂ ਇਹ ਪੁੱਛਣਾ ਚਾਹੁੰਦੀ ਹਾਂ, ਜਿਹੜੇ ਲੋਕ ਰੱਬ ਦਾ ਘਰ ਛੱਡ ਕੇ ਹੋਰ ਪਾਸੋਂ ਸੁੱਖ ਮੰਗਣ ਜਾਂਦੇ ਹਨ, ਸੁੱਖ ਲੱਭਣ ਜਾਂਦੇ ਹਨ, ਕਿਤਿਓਂ ਸੁੱਖ ਨਹੀਂ ਲੱਭਣਾ। ਤੁਹਾਨੂੰ ਸਿਰਫ ਸੁੱਖ ਲੱਭਣਾ ਤਾਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚੋਂ ਹੀ ਲੱਭਣਾ ਹੈ। ਦਸਾਂ ਗੁਰੂਆਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਡਿੱਗ ਜਾਓ। ਜਿਸ ਘਰ ਵਿੱਚ ਜਿੱਥੇ ਵੀ ਰੱਬ ਦਾ ਨਾਮ ਹੈ ਨਾ, ਉੱਥੇ ਕੋਈ ਮਾੜੀਆਂ ਚੀਜ਼ਾਂ ਆ ਹੀ ਨਹੀਂ ਸਕਦੀਆਂ। ਮੈਂ ਪੂਰੇ ਵਿਸ਼ਵਾਸ ਨਾਲ ਕਹਿੰਦੀ ਹਾਂ, ਐਦਾਂ ਦਾ ਸੁਰੱਖਿਆ ਦਾ ਕਵਚ ਬਣ ਜਾਂਦਾ। ਬਾਕੀ ਜੇ ਤੁਸੀਂ ਫਿਰ ਵੀ ਤੁਹਾਨੂੰ ਡਰ ਲੱਗਦਾ ਹੈ ਕਿ ਸਾਡੇ ਪਿੱਛੇ ਭੂਤ ਪ੍ਰੇਤ ਲੱਗੇ ਹਨ, ਭੂਤ ਪ੍ਰੇਤਾਂ ਤੋਂ ਡਰਦੇ ਹਨ, ਬੱਚੇ ਡਰਦੇ ਹਨ, ਤਾਂ ਤੁਸੀਂ ਰਾਤ ਨੂੰ ਸੌਂਦੇ ਵਕਤ ਕੀਰਤਨ ਸੋਹਿਲੇ ਜੀ ਦਾ ਪਾਠ ਕਰਕੇ ਸੌਂ ਸਕਦੇ ਹੋ। ਇੱਕ ਪਾਠ ਕਰਦੇ ਹੋ ਕੀਰਤਨ ਸੋਹਿਲਾ ਸਾਹਿਬ ਜੀ ਦਾ, ਤਾਂ ਤੁਹਾਡਾ ਜੋ ਬੈੱਡ ਹੈ ਉਹਦੇ ਚਾਰ ਚੁਫੇਰੇ ਸੁਰੱਖਿਆ ਦਾ ਘੇਰਾ ਬਣ ਜਾਂਦਾ। ਜੇ ਤੁਸੀਂ 7 ਪਾਠ ਕਰਕੇ ਸੌਂਦੇ ਹੋ ਤਾਂ ਤੁਹਾਡੇ ਸਾਰੇ ਘਰ ਦਾ ਸੁਰੱਖਿਆ ਕਵਚ ਬਣ ਜਾਂਦਾ। ਇੰਨੀ ਤਾਕਤ ਆ ਕੀਰਤਨ ਸੋਹਿਲਾ ਜੀ ਦੇ ਪਾਠ ਦੇ ਵਿੱਚ। ਸੋ ਮੈਂ ਤਾਂ ਤੁਹਾਨੂੰ ਗੁਰਬਾਣੀ ਦੇ ਨਾਲ ਹੀ ਜੋੜਨਾ ਚਾਹੁੰਦੀ ਹਾਂ ਕਿ ਗੁਰਬਾਣੀ ਦੇ ਨਾਲ ਜੁੜੋ। ਬਾਕੀ ਹੋਰ ਵੀ ਮੋਟੀਵੇਟ ਗੱਲਾਂ ਕਰਦੀ ਹਾਂ ਤੁਹਾਡੇ ਨਾਲ। ਜੇ ਤੁਹਾਨੂੰ ਪਸੰਦ ਆਉਣ ਤਾਂ ਲਾਈਕ ਜ਼ਰੂਰ ਕਰਨਾ। ਜੇ ਤੁਹਾਡੇ ਇੱਕ ਲਾਈਕ ਕਰਨ ਦੇ ਨਾਲ ਮੇਰਾ ਹੌਸਲਾ ਵੱਧਦਾ। ਸੋ ਉਮੀਦ ਕਰਦੀ ਹਾਂ ਤੁਸੀਂ ਵੀਡੀਓ ਨੂੰ ਲਾਈਕ ਕਰੋਗੇ। ਸੋ ਅੱਜ ਇੰਨੀਆਂ ਹੀ ਗੱਲਾਂ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ।